ਆਰੰਭਤਾ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਬੱਚੇ ਇੱਧਰ ਉੱਧਰ ਸ਼ੋਰ ਸ਼ਰਾਬਾ ਕਰ ਰਹੇ ਹਨ, ਕਿਰਪਾ ਦੇ ਘਰ ਵਿੱਚ ਉਹਨਾਂ ਦੀਆਂ ਦਾਦੀਆਂ ਜਾਂ ਮਾਤਾਵਾਂ ਉਹ ਦਇਆ ਕਰਨ ਸਾਡੇ ਤੇ ਕਿ ਉਹਨਾਂ ਬੱਚਿਆਂ ਨੂੰ ਸ਼ਾਂਤ ਕਰਾ ਕੇ ਬਿਠਾਉਣ ਜਾਂ ਕੁਝ ਸਮੇਂ ਲਈ ਬਾਹਰ ਬੈਠ ਜਾਣ। ਸਤਿਗੁਰੂ ਜੀ ਦੇ ਅੰਮ੍ਰਿਤ ਬਚਨ ਹਨ, ਜਿਨੀ ਮੈਂਡਾ ਲਾਲ ਰਿਝਾਇਆ, ਹਉ ਤਿਸ ਆਗੈ ਮਨ ਡੇਹੀਆਂ। ਆ ਜਿਹੜਾ ਸ਼ੋਰ ਸ਼ਰਾਬਾ ਸੁਣਦੇ ਆ ਨਾ ਬੱਚਿਆਂ ਦਾ, ਇਹਦੇ ਪਿੱਛੇ ਮੂਲ ਕਾਰਨ ਪਤਾ ਕਿਹੜਾ ਹੈ? ਉਹ ਮਾਤਾਵਾਂ ਵੀ ਜਦੋਂ ਇਹ ਮਾਤਾ ਦੇ ਉਦਰ ਵਿੱਚ ਸੀ ਤੇ ਉਦੋਂ ਮੋਬਾਈਲਾਂ ਤੇ ਰੀਲਾਂ ਵੇਖੀਆਂ, ਇਹ ਉਹਦਾ ਅਸਰ ਹੈ। ਉਦੋਂ ਮੋਬਾਈਲਾਂ ਦੇ ਉੱਤੇ ਨਾਟਕ ਵੇਖੇ ਐ, ਡਰਾਮੇ ਵੇਖੇ ਐ, ਨਾਚ ਵੇਖੇ ਐ, ਇਹ ਉਹਦਾ ਅਸਰ ਹੈ। ਜੇ ਉਦੋਂ ਉਸ ਨੌ ਮਹੀਨੇ ਦੇ ਸਮੇਂ ਦੌਰਾਨ ਬਹਿ ਕੇ ਕੋਈ ਦਸ ਪਾਠ ਰੋਜ਼ ਸੁਖਮਨੀ ਸਾਹਿਬ ਦੇ ਕੀਤੇ ਹੁੰਦੇ, ਕੋਈ ਇਕਵੰਜਾ ਪਾਠ ਜਪਜੀ ਸਾਹਿਬ ਦੇ ਪੜ੍ਹੇ ਹੁੰਦੇ, ਤੇ ਉਹਦਾ ਅਸਰ ਹੋਣਾ ਸੀ। ਤੇ ਫਿਰ ਜਦੋਂ ਜੰਮੇ ਦੁੱਧ ਪਿਲਾਉਂਦੀਆਂ ਛੇ ਮਹੀਨੇ ਸਾਲ ਜਿੰਨਾ ਸਮਾਂ ਵੀ, ਉਦੋਂ ਦੁੱਧ ਪਿਲਾਉਂਦਿਆਂ ਉਹਨਾਂ ਤੇ ਬਹਿ ਕੇ ਮੂਲ ਮੰਤਰ ਸੁਣਾਉਣ ਦੀ ਬਜਾਏ, ਚੌਪਈ ਸਾਹਿਬ ਦੇ ਪਾਠ ਕਰਨ ਦੀ ਬਜਾਏ ਮੋਬਾਈਲਾਂ ਦੇ ਉੱਤੇ ਹੀ ਸਾਰਾ ਗੰਦ ਮੰਦ ਵੇਖਿਆ, ਅਸਰ ਤਾਂ ਉਹ ਵੀ ਚੱਲਦਾ ਨਾਲ ਨਾਲ। ਰਹੋ ਵਿਚਾਰ ਜਿਸ ਵਿਸ਼ੇ ਤੇ ਚੱਲ ਪਏ ਇੱਧਰ ਤੁਰ ਪਾਂਗੇ ਆਪਾਂ ਬਾਬਾ ਦੀਪ ਸਿੰਘ ਦੀਆਂ ਵਡਿਆਈਆਂ ਕਰਨੀਆਂ। ਜਿਨੀ ਮੈਂਡਾ ਲਾਲ ਰਿਝਾਇਆ, ਹਉ ਤਿਸ ਆਗੈ ਮਨ ਡੇਹੀਆਂ। ਆਹਾ, ਮੈਂਡਾ ਕਹਿੰਦੇ ਆ ਮੇਰੇ ਨੂੰ, ਇਧਰ ਦੱਖਣੇ ਦੇ ਇਲਾਕੇ ਦੀ ਬੋਲੀ ਹੈ ਮੈਂਡਾ, ਆਪਾਂ ਕਹਿੰਦੇ ਆ ਮੇਰਾ, ਉਹ ਕਹਿੰਦੇ ਮੈਂਡਾ। ਲਾਲ ਕਹਿੰਦੇ ਨੇ ਪਿਆਰੇ ਰੱਬ ਨੂੰ, ਜਿਨ੍ਹਾਂ ਮੇਰੇ ਪਿਆਰੇ ਬਾਜਾਂ ਵਾਲੇ ਕਲਗੀਧਰ ਸੁਆਮੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਰਿਝਾਇਆ, ਜਿਨੀ ਮੈਂਡਾ ਲਾਲ ਰਿਝਾਇਆ।
ਜਿਨ੍ਹਾਂ ਮੇਰੇ ਪਿਆਰੇ ਲਾਲ ਕਲਗੀਧਰ ਨੂੰ ਰਿਝਾਇਆ, ਉਹਨਾਂ ਦੀ ਪ੍ਰਸੰਨਤਾ ਲਈ, ਉਹਨਾਂ ਦੀ ਖੁਸ਼ੀ ਲਈ ਕੀ ਦਈਏ ਉਹਨਾਂ ਨੂੰ? ਆਹਾ, ਜਿਨ੍ਹਾਂ ਨੇ ਮਾਝਾਂ ਵਾਲੇ ਸਤਿਗੁਰਾਂ ਦੀ ਪ੍ਰਸੰਨਤਾ ਲੈਣ ਲਈ ਕਿੰਨੀ ਘਾਲਣਾ ਘਾਲੀ। ਧੰਨ ਬਾਬਾ ਦੀਪ ਸਿੰਘ ਸਾਹਿਬ, ਭਾਈ ਮਨੀ ਸਿੰਘ ਸਾਹਿਬ, ਬਾਬਾ ਨੋਧ ਸਿੰਘ ਜੀ ਜੈਸੇ, ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਜੈਸੇ, ਜਥੇਦਾਰ ਬਾਬਾ ਤਾਰਾ ਸਿੰਘ ਜੀ ਵਾਂ ਜੈਸੇ ਮਹਾਂਪੁਰਖ, ਭਾਈ ਤਾਰੂ ਸਿੰਘ ਸ਼ਹੀਦ ਵਰਗੇ ਮਹਾਂਪੁਰਖ, ਸੁਬੇਗ ਸਿੰਘ, ਸਾਬਾਜ ਸਿੰਘ ਵਰਗੇ ਮਹਾਂਪੁਰਖ, ਇਹ ਸਭ ਉਹੀ ਨੇ ਜਿਨ੍ਹਾਂ ਮੈਂਡਾ ਲਾਲ ਰਿਝਾਇਆ, ਜਿਨ੍ਹਾਂ ਮੇਰੇ ਲਾਲ ਕਲਗੀਧਰ ਨੂੰ ਰਿਝਾਇਆ ਸਤਿਗੁਰਾਂ ਦੀ ਪ੍ਰਸੰਨਤਾ ਲਈ। ਕੀ ਦਈਏ ਉਹਨਾਂ ਦੇ ਚਰਨਾਂ 'ਚ, ਕੀ ਭੇਟ ਕਰੀਏ? ਤਾਂ ਕਹਿੰਦੇ ਹਉ ਤਿਸ ਆਗੈ ਮਨ ਡੇਹੀਆਂ, ਉਹਨਾਂ ਅੱਗੇ ਮੈਂ ਆਪਣਾ ਮਨ ਦੇ ਦਿਆਂ। ਮਨ ਡੇਹੀਆਂ ਮਤਲਬ ਦੇ ਦਿਆਂ। ਤੇ ਜਿਨ੍ਹਾਂ ਦੇ ਚਰਨਾਂ 'ਚ ਮਨ ਹੀ ਦੇ ਦਿੱਤਾ, ਫਿਰ ਪਿੱਛੇ ਬਾਕੀ ਸਾਡੇ ਕੋਲ ਕੁਝ ਨਹੀਂ ਰਹਿ ਜਾਂਦਾ। ਜਦੋਂ ਮਨ ਗਿਆ ਉਦੋਂ ਉਹਦੇ ਨਾਲ ਹੀ ਤਨ ਵੀ ਗਿਆ ਤੇ ਧਨ ਵੀ ਗਿਆ। ਮਨ ਦੇਣਾ ਹੀ ਔਖਾ ਹੈ। ਮਨ ਵਿੱਚ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ, ਮਨ ਭੇਟ ਕਰ। ਐਸੇ ਮਹਾਂਪੁਰਖਾਂ ਦੀ ਯਾਦ 'ਚ ਆਪਾਂ ਜੁੜ ਬੈਠੇ ਹਾਂ ਜਿਨੀ ਮੈਂਡਾ ਲਾਲ ਰਿਝਾਇਆ। ਆਓ ਇਹ ਪੰਕਤੀਆਂ ਪੜ੍ਹ ਕੇ ਫਿਰ ਕਥਾ ਆਰੰਭਦੇ ਹਾਂ। ਜਿਨੀ ਮੈਂਡਾ ਲਾਲ ਰਿਝਾਇਆ, ਜਿਨੀ ਮੈਂਡਾ ਲਾਲ ਰਿਝਾਇਆ, ਜਿਨੀ ਮੈਂਡਾ ਜਿਨੀ ਮੈਂਡਾ ਲਾਲ ਰਿਝਾਇਆ, ਜਿਨੀ ਮੈਂਡਾ ਲਾਲ ਰਿਝਾਇਆ, ਜਿਨੀ ਮੈਂਡਾ ਹਉ ਤਿਸ ਆਗੈ ਮਨ ਡੇਹੀਆਂ, ਹਉ ਤਿਸ ਆਗੈ ਮਨ ਡੇਹੀਆਂ, ਹਉ ਤਿਸ ਹਉ ਤਿਸ ਆਗੈ ਮਨ ਡੇਹੀਆਂ, ਹਉ ਤਿਸ ਆਗੈ ਮਨ ਡੇਹੀਆਂ, ਹਉ ਮੈਂ ਆਪਣਾ ਮਨ ਉਹਨਾਂ ਦੇ ਚਰਨਾਂ 'ਚ ਭੇਟ ਕਰ ਦਿਆਂ ਤੇ ਪੁੱਛਾਂ, ਉਹਨਾਂ ਨੂੰ ਪੁੱਛਾਂ, ਮੂੰਹ ਦੱਸ, ਮੂੰਹ ਦੱਸ ਡਿੱਠਾ ਪਿਰ ਕੇਹੀਆ। ਆਖੋ ਸਤਨਾਮ ਸ੍ਰੀ। ਮੈਨੂੰ ਦੱਸੋ ਮੇਰਾ ਰੱਬ ਕਿਹੋ ਜਿਹਾ ਦਿਸਦਾ, ਕਲਗੀਧਰ ਜੀ ਕਿਹੋ ਜਿਹੇ ਸਨ, ਮੇਰਾ ਪਿਰ ਕਿਹੋ ਜਿਹਾ ਸੀ, ਕੈਸੇ ਸਨ ਉਹਨਾਂ ਦੇ ਸਲੋਨੇ ਨੇਤਰ, ਕੈਸੀਆਂ ਸਨ ਉਹਨਾਂ ਦੇ ਨੇਤਰਾਂ ਦੇ ਉੱਤੇ ਭੌਹਾਂ, ਉਹਨਾਂ ਦੇ ਮੁਖ ਮੰਡਲ ਦੀ ਆਭਾ ਕਿਹੋ ਜਿਹੀ ਸੀ, ਮੈਨੂੰ ਦੱਸੋ ਖਾਂ। ਧੰਨ ਬਾਬਾ ਦੀਪ ਸਿੰਘ ਸਾਹਿਬ। ਪਹੂਵਿੰਡ ਨਗਰ, ਤਰਨ ਤਾਰਨ ਸਾਹਿਬ ਦੇ ਲਾਗੇ, ਇਸ ਨਗਰ ਵਿੱਚ ਦੰਪਤੀ ਜੋੜਾ ਬਾਣੀ ਪੜ੍ਹਨ ਵਾਲਾ, ਭਜਨ ਕਰਨ ਵਾਲਾ, ਗੁਰੂ ਕਾ ਸਿੱਖ ਰਹਿੰਦਾ। ਇਸ ਜੋੜੇ ਦਾ ਨਾਮ ਹੈ, ਭਾਗਸ਼ਾਲੀ ਜੋੜੇ ਦਾ ਨਾਮ ਹੈ ਭਾਈ ਭਗਤੂ ਤੇ ਮਾਤਾ ਜਿਉਣੀ। ਭਜਨ ਕਰਦੇ, ਕਿਰਤ ਕਰਦੇ, ਖੇਤਾਂ ਵਿੱਚ ਹਲ ਵਾਹੁੰਦੇ, ਜ਼ਿਮੀਂਦਾਰਾ ਕਰਦੇ, ਫਸਲਾਂ ਬੀਜਦੇ, ਵੱਢਦੇ, ਕੱਟਦੇ, ਸਭ ਕੁਝ ਹੈ, ਸੰਤਾਨ ਨਹੀਂ ਹੈ। ਗ੍ਰਸਤੀ ਦਾ ਗ੍ਰਸਤ ਆਸ਼ਰਮ ਉਦੋਂ ਸੰਪੂਰਨ ਹੁੰਦਾ ਜਦੋਂ ਉਹਦੇ ਘਰ ਵਿੱਚ ਸੰਤਾਨ ਹੋ ਜਾਏ। ਬਿਨਾਂ ਸੰਤਾਨ ਤੋਂ ਗ੍ਰਸਤੀ ਦਾ ਜੀਵਨ ਸੰਪੂਰਨ ਨਹੀਂ ਹੁੰਦਾ, ਕਿਉਂਕਿ ਗ੍ਰਸਤ ਆਸ਼ਰਮ ਕਿਉਂ ਧਾਰਿਆ? ਬੱਚੇ ਪੈਦਾ ਕਰਨ ਲਈ, ਸੰਤਾਨ ਦੀ ਉਤਪਤੀ ਲਈ ਹੈ ਨਾ ਗ੍ਰਸਤ ਆਸ਼ਰਮ। ਤੋ ਜਿਸ ਕਾਰਜ ਲਈ ਗ੍ਰਸਤ ਆਸ਼ਰਮ ਹੈ, ਜੇ ਉਹ ਕਾਰਜ ਨਾ ਹੋਵੇ ਤਾਂ ਉਹ ਗ੍ਰਸਤ ਆਸ਼ਰਮ ਸੰਪੂਰਨ ਨਹੀਂ ਮੰਨਿਆ ਜਾਂਦਾ। ਦੇਵ ਨੇਤ ਅਕਾਲ ਪੁਰਖ ਦੀ ਖੇਡ ਹੋਵੇ, ਕਿਸੇ ਦੇ ਘਰ ਸੰਤਾਨ ਜਨਮ ਨਾ ਲਵੇ ਤਾਂ ਉਹ ਸਾਰੀ ਜ਼ਿੰਦਗੀ ਉਸੇ ਕਾਂਖਾ 'ਚ ਹੀ ਗੁਜ਼ਾਰਦੇ। ਭਾਈ ਭਗਤੂ ਤੇ ਮਾਤਾ ਜਿਉਣੀ ਦੇ ਮਨ 'ਚ ਵੀ ਇਹੀ ਕਾਂਖਾ ਸੰਤਾਨ ਨੂੰ, ਕਿਉਂਕਿ ਸ਼ਾਦੀ ਨੂੰ ਕਾਫੀ ਸਮਾਂ ਹੋ ਗਿਆ, ਸੰਤਾਨ ਨਹੀਂ ਹੈ। ਬਿਨਾਂ ਸੰਤਾਨ ਤੋਂ ਅਰਦਾਸਾਂ ਕਰਦੇ, ਅਕਾਲ ਪੁਰਖ ਨੂੰ ਮਨਾਉਂਦੇ ਸਮਾਂ ਬੀਤ ਰਿਹਾ। ਇੱਕ ਦਿਨ ਸਿਆਲਾਂ ਦੇ ਦਿਨ ਹੀ ਸਨ, ਅਕਸਰ ਲੋਕ ਘਰਾਂ ਵਿੱਚ ਗੁੜ ਸ਼ੱਕਰ ਘਰ ਬਣਾਉਂਦੇ ਸੀ। ਭਾਈ ਭਗਤੂ ਨੇ ਖੇਤਾਂ 'ਚ ਰੋਹ ਕੱਢਣ ਲਈ, ਰਸ ਕੱਢਣ ਲਈ ਗੰਨੇ ਦਾ ਵੇਲਣਾ ਲਾਇਆ ਹੋਇਆ।
ਤੇ ਸਵੇਰੇ ਸਵੇਰੇ ਜਾਣਾ ਸੀ, ਵੇਲਣਾ ਚਲਾਉਣਾ ਸੀ, ਗੇੜਨਾ ਸੀ। ਪਿੰਡ 'ਚ ਕੋਈ ਕਾਮਾ ਵੀ ਕਿਹਾ ਹੋਇਆ, ਦਿਹਾੜੀਦਾਰ ਸਿਰੀ ਜਿਹਨੂੰ ਆਪਾਂ ਆਮ ਪਿੰਡਾਂ 'ਚ ਕਹਿ ਦਿੰਦੇ, ਉਹ ਵੀ ਬੁਲਾਉਣਾ ਸੀ। ਉਹਨੂੰ ਕਿਹਾ ਹੋਇਆ ਵੀ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਆ ਜਾਏ, ਵੀ ਇਸ ਵਕਤ ਇਹ ਕੰਮ ਛੇਤੀ ਨਿਬੜਦਾ ਜੇ ਸਵੇਰ ਦੇ ਸਮੇਂ। ਸਵੇਰੇ ਹੀ ਭਾਈ ਭਗਤੂ ਜੀ ਉੱਠੇ, ਨਿਤਨੇਮ ਕਰਕੇ ਖੇਤਾਂ ਨੂੰ ਜਾਣ ਲੱਗੇ ਤੇ ਜਾਂਦਿਆਂ ਮਾਤਾ ਜਿਊਣੀ ਨੂੰ ਕਹਿੰਦੇ, ਜਿਊਣੀ ਪੱਤਾ ਖੇਤਾਂ 'ਚ ਲਈ ਆਵੀਂ, ਸ਼ਾਹ ਵੇਲਾ। ਖੇਤਾਂ ਵਿੱਚ ਜਿਹੜਾ ਭੋਜਨ ਪ੍ਰਸ਼ਾਦਾ ਪਕਾ ਕੇ ਲੈ ਕੇ ਜਾਈਦਾ ਉਹਨੂੰ ਕਹਿੰਦੇ ਆ ਪੱਤਾ। ਇਹ ਸ਼ਬਦ ਨੇ, ਇਹ ਸ਼ਬਦਾਂ ਦਾ ਖਜ਼ਾਨਾ ਕੇਵਲ ਸਾਡੀ ਪੰਜਾਬੀ ਭਾਸ਼ਾ 'ਚ ਹੀ ਹੈ। ਅੰਗਰੇਜ਼ੀ ਵਿੱਚ ਦੋ ਤਿੰਨ ਹੀ ਸ਼ਬਦ ਹੋਣਗੇ ਪ੍ਰਸ਼ਾਦੇ ਦੇ, ਵੀ ਇਹ ਬ੍ਰੇਕਫਾਸਟ ਹੈ, ਇਹ ਦੁਪਹਿਰ ਦਾ, ਇਹ ਰਾਤ ਦਾ ਡਿਨਰ ਹੈ। ਉਹ ਕਹਿ ਸਕਦੇ ਆ, ਤਿੰਨ ਹੀ ਸ਼ਬਦ ਨੇ ਉਹਨਾਂ ਕੋਲ। ਸਾਡੇ ਕੋਲ ਭੋਜਨ ਦੇ ਕਈ ਤਰ੍ਹਾਂ ਦੇ ਪ੍ਰਕਾਰ ਸ਼ਬਦ। ਸਵੇਰ ਦੇ ਸਮੇਂ ਜਿਹੜਾ ਪ੍ਰਸ਼ਾਦਾ ਲੈ ਕੇ ਜਾ ਕੇ ਛਕੀਦਾ ਉਹਨੂੰ ਕਹਿੰਦੇ ਆ ਸ਼ਾਹ ਵੇਲਾ। ਸਵੇਰ ਦਾ ਬ੍ਰੇਕਫਾਸਟ ਸ਼ਾਹ ਵੇਲਾ, ਲੌਢੇ ਵੇਲਾ। ਇਹ ਇੱਦਾਂ ਦੇ ਬੋਲ ਸੀ ਸਾਡੇ ਜਿਹੜੇ ਹੁਣ ਅਲੋਪ ਹੁੰਦੇ ਜਾਂਦੇ। ਤੇ ਜਿਹੜਾ ਭੋਜਨ ਖੇਤਾਂ 'ਚ ਲੈ ਕੇ ਜਾਇਆ ਜਾਵੇ ਉਹਨੂੰ ਕਹਿੰਦੇ ਸੀ ਪੱਤਾ। ਸਫ਼ਰ 'ਚ ਲੈ ਕੇ ਜਾਈਏ ਤੇ ਉਹੀ ਭੋਜਨ ਨੂੰ ਕਿਹਾ ਜਾਂਦਾ ਤੋਸਾ। ਲਿਆ ਤੈਨੂੰ ਦਿਆਂ ਤੋਸਾ, ਮਾਵਾਂ ਅਕਸਰ ਬੱਚਿਆਂ ਨੂੰ ਝਿੜਕਦਿਆਂ ਕਹਿੰਦੀਆਂ ਹੁੰਦੀਆਂ ਸਨ, ਲਿਆ ਤੈਨੂੰ ਦਿਆਂ ਤੋਸਾ, ਠਹਿਰ ਜਾ। ਉਹ ਤੋਸਾ ਸਫ਼ਰ ਵਿੱਚ ਆਉਂਦਾ ਜਿਹੜਾ ਕੰਮ। ਤੂੰ ਭਾਈ ਭਗਤੂ ਜੀ ਕਹਿੰਦੇ ਵੀ ਸ਼ਾਹ ਵੇਲਾ ਤੂੰ ਖੇਤਾਂ 'ਚ ਲਈ ਆਈ ਭਾਗਵਾਨ ਨੇ, ਉੱਥੇ ਹੀ ਛਕਾਂਗਾ, ਸਿਰੀ ਵੀ ਆਇਆ ਆਵੇਗਾ ਦੋ ਜਣਿਆਂ ਦਾ ਲਈ। ਭਾਈ ਭਗਤੂ ਜੀ ਖੇਤ ਨੂੰ ਚਲੇ ਗਏ ਤੇ ਵੇਖਿਆ ਵੀ ਉਹ ਕੰਮ ਆਇਆ ਨੀਗਾ ਖੇਤ 'ਚ। ਬੈਠ ਕੇ ਉਡੀਕਦੇ ਆ ਵੀ ਚਲੋ ਆ ਜਾਂਦਾ, ਇਕੱਲੇ ਜਣੇ ਦਾ ਕੰਮ ਨਹੀਂ, ਦੋ ਜਣਿਆਂ ਦਾ ਕੰਮ ਹੈ ਵੀ ਇੱਕ ਗੰਨੇ ਚੁੱਕੇ ਛਿੱਲੇ ਇਹ ਫੜਾਵੇ, ਦੂਜਾ ਜਿਹੜਾ ਉਹ ਵੇਲਣੇ ਵਿੱਚ ਲਾਵੇ, ਦੋ ਬੰਦਿਆਂ ਦਾ ਕੰਮ ਸੀ। ਕਹਿੰਦੇ ਉਡੀਕਣ ਲੱਗ ਪਏ ਤੇ ਕਾਮਾ ਨਹੀਂ ਆਇਆ। ਬਹਿ ਕੇ ਗੁਰੂ ਗੁਰੂ ਕਰਨ ਲੱਗ ਪਏ, ਭਜਨ ਕਰਨ ਲੱਗ ਪਏ। ਗੁਰਸਿੱਖ ਵਿਹਲਾ ਬੈਠਾ ਹੋਵੇ ਤੇ ਭਜਨ ਕਰਦਾ, ਵਾਹਿਗੁਰੂ ਵਾਹਿਗੁਰੂ ਕਰੀ ਜਾਣ। ਤੇ ਇੰਨੇ ਨੂੰ ਥੋੜ੍ਹੀ ਜਿਹੀ ਲੋ ਜਿਹੀ ਲੱਗ ਗਈ, ਦਿਨ ਚੜ੍ਹ ਗਿਆ। ਦੂਰੋਂ ਵੇਖਿਆ ਵੀ ਇੱਕ ਸਿੱਖ ਜਿਹਨੇ ਚਿੱਟੇ ਰੰਗ ਦਾ ਚੋਲਾ ਤੇ ਚਿੱਟੇ ਰੰਗ ਦੀ ਦਸਤਾਰ ਬੱਧੀ ਹੋਈ ਤੇ ਚਿਹਰੇ ਤੇ ਬੜੀ ਕ੍ਰਾਂਤੀ, ਬੜਾ ਪ੍ਰਕਾਸ਼ ਨੂਰ, ਉਹ ਤੁਰਿਆ ਆਉਂਦਾ। ਭਾਈ ਭਗਤੂ ਕੋਲ ਆ ਕੇ ਉਹਨੇ ਨਮਸਕਾਰ ਕੀਤੀ। ਭਾਈ ਭਗਤੂ ਨੇ ਉੱਠ ਕੇ ਸਤਿਕਾਰ ਕੀਤਾ, ਗੁਰੂ ਕਾ ਸਿੱਖ ਆਇਆ। ਉਹ ਗੁਰਸਿੱਖ ਭਾਈ ਭਗਤੂ ਜੀ ਨੂੰ ਪੁੱਛਣ ਲੱਗਾ, ਭਾਈ ਸਾਹਿਬ ਕਿਵੇਂ ਬੈਠੇ ਹੋ ਖੇਤਾਂ 'ਚ ਇਕੱਲੇ? ਭਾਈ ਭਗਤੂ ਜੀ ਕਹਿੰਦੇ ਵੀ ਮੈਂ ਤਾਂ ਨਾ ਕਾਮੇ ਨੂੰ ਉਡੀਕਦਾ, ਉਹਨੇ ਆਉਣਾ ਸੀ ਤੇ ਅਸੀਂ ਗੰਨਿਆਂ ਦੀ ਰੋਹ ਕੱਢਣੀ ਸੀ, ਰਸ ਕੱਢਣਾ ਸੀ, ਵੀ ਉਹ ਆਇਆ ਨਹੀਂ, ਲੇਟ ਹੋ ਗਿਆ। ਉਹ ਗੁਰਸਿੱਖ ਕਹਿਣ ਲੱਗਾ, ਭਾਈ ਭਗਤੂ ਮੈਂ ਲੱਗ ਜਾਣਾ ਤੇਰੇ ਨਾਲ, ਕਿਹੜਾ ਕੋਈ ਔਖਾ ਕੰਮ ਹੈ, ਗੰਨੇ ਹੀ ਛਿੱਲਣੇ ਆ ਤੇ ਮੈਂ ਫੜਾਈ ਜਾਂਦਾ। ਭਾਈ ਭਗਤੂ ਨੇ ਰੋਕਿਆ, ਪਰ ਉਹ ਗੁਰਸਿੱਖ ਫਿਰ ਵੀ ਲੱਗ ਗਿਆ। ਕਹਿੰਦਾ ਆਓ ਆਪਾਂ ਚੱਲਦੇ ਹਾਂ, ਦੋਵੇਂ ਕਰਦੇ ਹਾਂ। ਲੱਗ ਗਏ। ਉਧਰੋਂ ਮਾਤਾ ਜਿਉਣੀ ਵੀ ਆ ਗਈ ਪ੍ਰਸ਼ਾਦਾ ਲੈ ਕੇ, ਹਾਲੇ ਪਹੁੰਚ ਹੀ ਰਹੀ ਸੀ ਤੇ ਉਹ ਗੁਰਸਿੱਖ ਭਾਈ ਭਗਤੂ ਵੱਲ ਵੇਖਦਾ ਵੀ ਭਾਈ ਭਗਤੂ ਨਾਲੇ ਤਾਂ ਗੰਨੇ ਲਾਉਂਦਾ ਵੇਲਣੇ 'ਚ, ਨਾਲੇ ਭੱਜ ਕੇ ਬਲਦਾਂ ਨੂੰ ਵੀ ਹੱਕਦਾ ਪਿਛਲੇ ਪਾਸੇ, ਉਹਨਾਂ ਨੂੰ ਡਰਾ ਕੇ, ਕੋਈ ਬਲਦ ਲੱਗੇ ਹੁੰਦੇ ਸੀ ਉਹ ਘੁੰਮਦੇ ਸੀ। ਉਹ ਗੁਰਸਿੱਖ ਭਾਈ ਭਗਤੂ ਨੂੰ ਕਹਿਣ ਲੱਗਾ, ਇੰਨੇ ਨੂੰ ਮਾਤਾ ਜਿਉਣੀ ਵੀ ਪਹੁੰਚ ਗਈ ਉੱਥੇ। ਭਾਈ ਭਗਤੂ ਵੀ ਘਰ 'ਚ ਕੋਈ ਨਿੱਕਾ ਨਿਆਣਾ ਨਹੀਂ ਹੈ ਵੀ ਉਹਨੂੰ ਲੈ ਆਉਂਦਾ, ਵੀ ਇੱਥੇ ਬੱਚਾ ਨਾਲੇ ਖੇਡੀ ਜਾਂਦਾ ਨਾਲੇ ਬਲਦਾਂ ਨੂੰ ਹੱਕੀ ਜਾਂਦਾ। ਭਾਈ ਭਗਤੂ ਨੇ ਸੁਣਿਆ ਤੇ ਨੇਤਰ ਭਰ ਆਏ ਤੇ ਇਧਰ ਮਾਤਾ ਜਿਉਣੀ ਦੀਆਂ ਅੱਖਾਂ ਵੀ ਭਰੀਆਂ। ਕਹਿਣ ਲੱਗੇ, ਮਹਾਂਪੁਰਖੋ, ਘਰ ਵਿੱਚ ਸਭ ਕੁਝ ਹੈ, ਬਸ ਇਸੇ ਚੀਜ਼ ਦੀ ਕਮੀ ਹੈ, ਭਰੋਸਾ ਗੁਰੂ ਸਾਹਿਬ ਕਿਰਪਾ ਕਰਨਗੇ। ਇੰਨੇ ਨੂੰ ਮਾਤਾ ਜਿਉਣੀ ਕਹਿੰਦੀ ਜੀ ਪ੍ਰਸ਼ਾਦਾ ਛਕ ਲਓ, ਭੋਜਨ ਆ ਗਿਆ, ਸ਼ਾਹ ਵੇਲਾ। ਬਹਿ ਗਏ ਉਹ ਗੁਰਸਿੱਖ ਵੀ ਭਾਈ ਭਗਤੂ ਜੀ, ਦੋਨਾਂ ਨੂੰ ਪ੍ਰਸ਼ਾਦਾ ਦਿੱਤਾ। ਅੱਜ ਦੇਵ ਨੇਤ ਮਾਈ ਜਿਉਣੀ ਪ੍ਰਸ਼ਾਦੇ ਵੀ ਮਿੱਸੀਆਂ ਰੋਟੀਆਂ ਲਿਆਈ ਆ ਪਕਾ ਕੇ, ਨਾਲ ਗੰਢਾ, ਘਿਓ, ਮੱਖਣ, ਲੱਸੀ। ਤੇ ਪ੍ਰਸ਼ਾਦਾ ਛਕਾਉਂਦਿਆਂ ਨਾ ਮਨ 'ਚ ਖਿਆਲ ਆਇਆ ਮਾਈ ਜਿਉਣੀ ਦੇ, ਹੋਵੇ ਨਾ ਹੋਵੇ ਆ ਗੁਰਸਿੱਖ ਬਾਬਾ ਬੁੱਢਾ ਹੀ ਹੋਵੇ। ਮਨ ਨੂੰ ਕਹਿੰਦੇ, ਮਨ ਫਿਰ ਕਹਿੰਦੇ ਬਾਬਾ ਬੁੱਢਾ ਹੀ ਕਿਉਂ ਹੋਵੇ, ਮੈਨੂੰ ਤਾਂ ਲੱਗਦਾ ਹੈ ਹੀ ਬਾਬਾ ਬੁੱਢਾ, ਤੇ ਅੱਜ ਮੈਨੂੰ ਵਰ ਦੇਣ ਆਇਆ ਪੁੱਤਰ ਦਾ ਵਰ। ਮਨ ਹੀ ਮਾਨੇ ਮਨ 'ਚ ਸੋਚੀ ਜਾਵੇ। ਇੰਨੇ ਨੂੰ ਉਸ ਗੁਰਸਿੱਖ ਨੇ ਪ੍ਰਸ਼ਾਦਾ ਛਕਿਆ, ਹੱਥ ਧੋਏ, ਅਰਦਾਸ ਕੀਤੀ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਤੁਠੋ, ਭਾਈ ਭਗਤੂ ਨੂੰ ਭੁਜੰਗੀ ਦੀ ਦਾਤ ਬਖਸ਼ੋ ਮਹਾਰਾਜ।
ਤਾਂ ਉਸ ਵੇਲੇ ਅਰਦਾਸ ਕਰਕੇ ਉਹ ਗੁਰਸਿੱਖ ਬੋਲਿਆ, ਭਾਈ ਭਗਤੂ, ਆਉਂਦੇ ਸਾਲ ਨੂੰ ਘਰ ਪੁੱਤਰ ਹੋਵੇਗਾ ਤੇਜਸਵੀ, ਤੁਹਾਡੀ ਕੁੱਲ ਨੂੰ ਦੀਵੇ ਵਾਂਗੂ ਪ੍ਰਕਾਸ਼ੇਗਾ ਤੇ ਉਹਦਾ ਨਾਮ ਦੀਪ ਰੱਖਿਓ, ਦੀਪ। ਇਹ ਵੀ ਕਹਿ ਗਏ ਨਾਲ। ਇਹ ਕਹਿ ਕੇ ਉਹ ਗੁਰਸਿੱਖ ਗਿਆ, ਕਿੱਧਰ ਗਿਆ ਮੁੜ ਕੇ ਨਹੀਂ ਦਿਸਿਆ। ਸਮਾਂ ਬੀਤਿਆ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਸਾਹਿਬ ਤੁੱਠੇ, ਗੁਰੂ ਗੋਬਿੰਦ ਸਿੰਘ ਸਾਹਿਬ ਤੁੱਠੇ, ਆਪਣੇ ਕਮਰ ਕੱਸੇ ਚੋਂ, ਆਪਣੀਆਂ ਖਾਸ ਫੌਜਾਂ ਚੋਂ, ਜਿਹੜੀਆਂ ਫੌਜਾਂ ਮਹਾਰਾਜ ਜੀ ਦੇ ਤਾਬਿਆਂ ਰਹਿੰਦੀਆਂ, ਆਪਣੇ ਕਮਰ ਕੱਸੇ ਚੋਂ, ਆਪਣੇ ਖਾਸ ਪਿਆਰਿਆਂ ਚੋਂ ਪਰਮ ਪਿਆਰੇ ਮਹਾਂਪੁਰਖ ਨੂੰ ਭੇਜਿਆ। ਅੱਜ ਦੇ ਦਿਨ ਭਾਈ ਭਗਤੂ ਜੀ ਦੇ ਘਰ ਮਾਤਾ ਜਿਉਣੀ ਦੇ ਉਦਰ ਤੋਂ ਸੰਨ ਸੋਲਾਂ ਸੌ ਬਿਆਸੀ ਈਸਵੀ ਨੂੰ ਅੰਮ੍ਰਿਤ ਵੇਲੇ ਮਹਾਨ ਤੇਜਸਵੀ ਨੇ, ਬਾਲਕ ਨੇ ਜਨਮ ਲਿਆ ਤੇ ਘਰਦਿਆਂ ਨੇ ਨਾਮ ਰੱਖਿਆ ਦੀਪ। ਤੇ ਪਿੰਡਾਂ ਵਿੱਚ ਅਕਸਰ ਨਾਮ ਵਿਗਾੜ ਕੇ ਲੈਂਦੇ ਹੁੰਦੇ, ਨਾਂ ਲੈਣ ਲੱਗ ਪਏ ਦੀਪਾ। ਹੁਣ ਵੀ ਪਿੰਡਾਂ 'ਚ ਜਾਈਏ ਨਾ ਤੇ ਪਿੰਡਾਂ ਦੇ ਵਿੱਚ ਉਹਨਾਂ ਦਾ ਪੂਰਾ ਨਾਂ ਲੈ ਕੇ ਪੁੱਛੋ ਤੇ ਉਹ ਵੇਖੀ ਜਾਂਦੇ ਇੱਕ ਦੂਜੇ ਦੇ ਮੂੰਹ ਵੱਲ। ਜਦੋਂ ਨਾਂ ਨਾਲ ਕੋਈ ਛੋਟਾ ਨਾਂ ਜਿਹੜਾ ਆਮ ਪਿੰਡਾਂ ਵਿੱਚ ਰੱਖੇ ਹੁੰਦੇ ਉਹ ਲੈ ਲਓ, ਅੱਛਾ ਉਹ ਬੰਦਾ, ਹਾਂ ਉਹ ਫਲਾਣਾ ਘਰ ਆ ਉਹਦਾ, ਫਿਰ ਦੱਸ ਕੇ ਘਰ ਛੱਡ ਤੱਕ ਛੱਡ ਕੇ ਵੀ ਆਉਂਦੇ। ਇਹ ਆਮ ਪਿੰਡਾਂ ਦੀਆਂ ਰਵਾਇਤਾਂ ਵੀ ਪਿੰਡਾਂ ਵਿੱਚ ਨਾਂ ਵਿਗਾੜ ਕੇ ਲੈਂਦੇ। ਦੀਪ ਨੂੰ ਦੀਪਾ ਦੀਪਾ ਕਹਿਣਾ ਸ਼ੁਰੂ ਕਰਤਾ। ਅਠਾਰਾਂ ਸਾਲ ਦੀ ਆਯੂ ਤੱਕ ਇਹ ਬਾਲਕ ਦੀਪ ਪਹੂਵਿੰਡ ਨਗਰ ਵਿੱਚ ਰਿਹਾ, ਬਚਪਨ ਬੀਤਿਆ। ਉੱਥੇ ਹੀ ਰਹਿ ਕੇ ਗੁਰਬਾਣੀ ਦੀ ਸੰਥਿਆ ਕਰਨ ਲੱਗੇ, ਗੁਰਬਾਣੀ ਪੜ੍ਹਨ ਲੱਗੇ ਤੇ ਗੁਰਬਾਣੀ ਨੂੰ ਕੰਠ ਕਰਨ ਲੱਗ ਪਏ। ਜਿਹੜੀ ਬਾਣੀ ਸੰਥਿਆ ਕਰਨ ਪਿੰਡ ਦਾ ਇੱਕ ਗ੍ਰੰਥੀ ਸਿੱਖ ਸੀ, ਉਹਦੇ ਕੋਲੋਂ ਸੰਥਿਆ ਕੀਤੀ, ਪੰਜ ਗ੍ਰੰਥੀ ਕੰਠ ਕਰ ਲਏ। ਅੱਜ ਬਾਣੀ ਕੰਠ ਕਰਨ ਦਾ ਸਾਡੇ ਵਿੱਚ ਰਿਵਾਜ ਨਹੀਂ ਰਿਹਾ। ਬੱਚੇ ਸਾਡੇ ਵੀਹ ਵੀਹ ਸਾਲ, ਬਾਈ ਬਾਈ ਸਾਲ ਦੇ ਹੋ ਗਏ, ਉਹਨਾਂ ਨੂੰ ਪੁੱਛੋ ਜਪਜੀ ਸਾਹਿਬ ਕੰਠ, ਅੱਗੋਂ ਮੂੰਹ 'ਚ ਘੁੰਗਣੀਆਂ ਜਿਹੀਆਂ ਪਾ ਕੇ ਸਿਰ ਹਿਲਾ ਦੇਣਗੇ, ਨਹੀਂ। ਤੇ ਮੇਰੇ ਖਿਆਲ 'ਚ ਉਹਨਾਂ ਨੂੰ ਸ਼ਾਇਦ ਇਹ ਵੀ ਗੱਲ ਕਹਿਣੀ ਪਵੇਗੀ ਆਉਣ ਵਾਲੇ ਸਮੇਂ 'ਚ, ਜਦੋਂ ਪੁੱਛੀਏ ਵੀ ਤੁਹਾਨੂੰ ਜਪਜੀ ਸਾਹਿਬ ਕੰਠ ਹੈ, ਤਾਂ ਸਾਡੇ ਤਾਂ ਮਾਂ ਪਿਓ ਨੂੰ ਨਹੀਂ ਕੰਠ, ਸਾਨੂੰ ਕਿੱਥੇ ਹੋਣਾ।
ਹੁਣ ਉਹਨਾਂ ਨੂੰ ਇਹ ਵੀ ਜਵਾਬ ਦੇਣਾ ਪੈਣਾ ਕਰਨਾ। ਪੁਰਾਣੇ ਮਾਂ ਬਾਪ ਅਨਪੜ੍ਹ ਹੁੰਦੇ ਫਿਰ ਵੀ ਉਹਨਾਂ ਨੂੰ ਜਪਜੀ ਸਾਹਿਬ ਕੰਠ ਹੁੰਦਾ ਸੀ। ਮੈਂ ਬਹੁਤ ਬਜ਼ੁਰਗ ਇਹੋ ਜਿਹੇ ਵੇਖੇ, ਮੇਰੀ ਨਾਨੀ ਬਹੁਤ ਬਜ਼ੁਰਗ ਅਵਸਥਾ ਵਿੱਚ ਕੁਝ ਨਹੀਂ ਸੀ ਆਉਂਦਾ, ਅੰਗੂਠਾ ਲਾਉਂਦੀ, ਪਰ ਉਹਨੂੰ ਗੁਰਬਾਣੀ ਯਾਦ ਸੀ। ਪੁੱਛਿਆ ਕਿਵੇਂ? ਕਹਿੰਦੀ ਗ੍ਰੰਥੀ ਸਿੰਘ ਕੋਲੋਂ ਸੁਣ ਸੁਣ ਕੇ ਚੇਤੇ ਹੋ ਗਏ। ਉਹਨੇ ਮਧਾਣੀ ਪਾਈ ਹੋਣੀ, ਦੁੱਧ ਰਿੜਕਦਿਆਂ ਰਿੜਕਦਿਆਂ ਨਾਲ ਸ਼ਲੋਕ ਫਰੀਦ ਜੀ ਦੇ, ਕਬੀਰ ਜੀ ਦੇ ਉਹਨੂੰ ਬਹੁਤ ਯਾਦ ਹੋਣੇ, ਨਾਲ ਉਹਨੇ ਪੜ੍ਹੀ ਜਾਣੇ, ਨਾਲੇ ਰਿੜਕੀ ਜਾਣੇ। ਉਹੋ ਜਿਹੇ ਮਾਹੌਲ ਅਸੀਂ ਵੇਖੇ, ਅੱਗੇ ਹੁਣ ਨਜ਼ਰ ਨਹੀਂ ਆਉਂਦੇ। ਜੇ ਮਾਂ ਬਾਪ ਨੂੰ ਜਪਜੀ ਸਾਹਿਬ ਨਹੀਂ ਚੇਤੇ ਤੇ ਬੱਚਿਆਂ ਨੂੰ ਕਿੱਥੇ ਹੋਣਾ ਸੀ। ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਘੱਟੋ ਘੱਟ ਇਹ ਪ੍ਰੇਰਨਾ ਲੈ ਕੇ ਜਾਈਏ ਵੀ ਅਸੀਂ ਆਪਣੇ ਬੱਚਿਆਂ ਨੂੰ ਜਪਜੀ ਸਾਹਿਬ ਯਾਦ ਕਰਾਈਏ, ਕੰਠ ਕਰਾਈਏ। ਜਪਜੀ ਸਾਹਿਬ ਹੋ ਜਾਏ, ਜਾਪ ਸਾਹਿਬ, ਬੱਚਿਆਂ ਦੀ ਉਮਰ ਬੜੀ ਕੈਚਿੰਗ ਕਰਨ ਦੀ, ਛੇਤੀ ਯਾਦ ਕਰ ਲਈ, ਸਵਈਏ ਯਾਦ ਕਰ ਲੈਣ, ਚੌਪਈ ਆਨੰਦ ਸਾਹਿਬ ਯਾਦ ਕਰ ਲੈਣ, ਰਹਿਰਾਸ ਪੰਜ ਬਾਣੀਆਂ ਸੱਤ ਬਾਣੀਆਂ ਦਾ ਯਾਦ ਹੋਣ ਰੋਜ਼ ਦੀਆਂ। ਇਹ ਪ੍ਰੇਰਨਾ ਹੀ ਲੈ ਜਾਈਏ ਤਾਂ ਵੀ ਸਾਡਾ ਇਹ ਪੁਰਬ ਮਨਾਇਆ ਸਫਲ ਹੈ। ਮਾਫ ਕਰਨਾ, ਅੱਜ ਅਸੀਂ ਪੁਰਬਾਂ ਤੇ ਆਉਂਦੇ, ਇਤਿਹਾਸ ਸੁਣਦੇ, ਕੁਝ ਸਮੇਂ ਲਈ ਕੰਨ ਰਸ ਜਿਹਾ ਲਿਆ। ਮੇਰੇ ਵਰਗੇ ਵਕਤਾ ਆਉਂਦੇ, ਉਹ ਬੰਟੀ ਜੀ ਵਰਗਿਆਂ ਕੋਲੋਂ ਭੇਟਾ ਲੈਂਦੇ, ਤੁਰਦੇ ਬਣਦੇ। ਤੁਸੀਂ ਕਿਤੇ ਟਿੱਕੀਆਂ ਖਾਧੀਆਂ, ਕਿਤੇ ਲੰਗਰ ਖਾਧਾ, ਕਿਤੇ ਗੋਲ ਗੱਪਿਆਂ ਦਾ ਲੰਗਰ ਲੱਗਾ ਉਹ ਖਾਧਾ, ਕੁਝ ਮਾੜਾ ਮੋਟਾ ਕੰਨੀ ਪਿਆ ਸੁਣ ਕੇ ਤੁਸੀਂ ਵੀ ਤੁਰ ਪਏ। ਬਸ ਆਹ ਹਾਲਾਤ ਨੇ। ਤੇ ਫਿਰ ਕਿਵੇਂ ਅੱਗੇ ਖੇਡ ਬਣਨੀ ਆ ਭਾਈ? ਪ੍ਰੇਰਨਾ ਜੇ ਪੁਰਬ ਮਨਾਉਂਦੇ ਆ ਤੇ ਉੱਥੋਂ ਕੋਈ ਨਾ ਕੋਈ ਸੇਧ ਲੈ ਕੇ ਜਾਈਏ ਤੇ ਬਾਬਾ ਜੀ ਦੀਆਂ ਖੁਸ਼ੀਆਂ ਲੈਣੀਆਂ। ਵਿੰਟੀ ਜੀ ਪੜ੍ਹਾ ਰਹੇ ਸੀ ਵੀ ਝੋਲੀਆਂ ਭਰੋ, ਤੇ ਝੋਲੀਆਂ ਤਾਂ ਹੀ ਭਰੀਆਂ ਜਾਣਗੀਆਂ ਜੇ ਜਪਜੀ ਸਾਹਿਬ ਦੀ ਬਾਣੀ ਪੜ੍ਹਾਂਗੇ। ਜੇ ਬੀਜ ਨਹੀਂ ਬੀਜਣਾ ਤੇ ਫਲ ਕਿੱਥੋਂ ਲੈਣਾ? ਆਖੋ ਸਤਿਨਾਮ ਸੇ। ਧਰਮ, ਅਰਥ, ਕਾਮ, ਮੋਕਸ਼ ਚਾਰ ਪਦਾਰਥ ਨੇ। ਚੌਂ ਪਦਾਰਥਾਂ ਦਾ ਜੇ ਕੋਈ ਬੀਜ ਹੈ ਤਾਂ ਉਹ ਪਰਮੇਸ਼ਰ ਦਾ ਭਜਨ ਹੈ। ਜੇ ਉਹ ਹੀ ਨਹੀਂ ਬੀਜਿਆ ਤੇ ਕਿੱਥੋਂ ਲੈ ਲਾਂਗੇ ਚਾਰ ਪਦਾਰਥ ਭਾਈ? ਸਾਧਨਾ ਗੁਰਬਾਣੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬਚਪਨ ਤੋਂ ਪੜ੍ਹਨੀ ਸ਼ੁਰੂ ਕੀਤੀ। ਪਲੱਥੇਬਾਜ਼ੀ ਕੁਸ਼ਤੀ ਦੀ ਵਿੱਦਿਆ ਸਿੱਖ ਲਈ। ਸਰੀਰ ਬੜਾ ਬਲਵਾਨ ਸੀ ਬਾਬਾ ਜੀ ਦਾ, ਉੱਚਾ ਲੰਮਾ ਕੱਦ, ਭਰਿਆ ਜੁੱਸਾ। ਅਠਾਰਾਂ ਸਾਲ ਦੀ ਉਮਰ ਵਿੱਚ ਕਲਗੀਧਰ ਸੁਆਮੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ਼ਰਨ ਅਨੰਦਪੁਰ ਸਾਹਿਬ ਹਾਜ਼ਰ ਹੋਏ। ਖੰਡੇ ਬਾਟੇ ਦੀ ਪੌਲ ਛਕੀ ਤੇ ਦੀਪ ਤੋਂ ਬਾਬਾ ਦੀਪ ਸਿੰਘ ਹੋਏ। ਇੱਥੇ ਰਹਿ ਕੇ ਗੁਰਬਾਣੀ ਦੀ ਹੋਰ ਸੰਥਿਆ, ਆਦਿ ਦਸਮ ਦੀ ਕਲਗੀਧਰ ਜੀ ਦੀ ਬਾਣੀ ਦੀ ਸੰਥਿਆ।
ਘੋੜਸਵਾਰੀ, ਨੇਜੇਬਾਜ਼ੀ, ਅਰਬੀ ਫਾਰਸੀ ਦੀ ਵਿੱਦਿਆ ਭਾਈ ਨੰਦ ਲਾਲ ਸਾਹਿਬ ਵਰਗੇ ਗੁਰਮੁਖਾਂ ਦੀ ਸੰਗਤ ਕਰਕੇ ਪੜ੍ਹੇ, ਮਹਾਨ ਵਿਦਵਾਨ ਵੀ ਹੋਏ, ਸ਼ਸਤਰਧਾਰੀ ਵੀ। ਨੇਜੇਬਾਜ਼ੀ, ਤਲਵਾਰ ਚਲਾਉਣ ਦੀ ਵਿੱਦਿਆ, ਬੰਦੂਕ ਚਲਾਉਣ ਦੀ ਵਿੱਦਿਆ, ਤੀਰ ਚਲਾਉਣ ਦੀ ਵਿੱਦਿਆ, ਇਹ ਸਾਰੀ ਵਿੱਦਿਆ 'ਚ ਮਹਾਰਤ ਪ੍ਰਾਪਤ ਹੋ ਗਈ। ਅਨੰਦਪੁਰ ਸਾਹਿਬ ਦੇ ਵੱਡੇ ਜੰਗ ਦੇ ਦੌਰਾਨ ਬਾਬਾ ਜੀ ਪਹੂਵਿੰਡ ਨਗਰ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਲੈ ਗਏ। ਫਿਰ damdama sahib ਕਲਗੀਧਰ ਨਾਲ ਮੇਲ ਹੋਇਆ। ਗੁਰੂ ਕਾਂਸ਼ੀ ਸ੍ਰੀ damdama sahib ਜਿਸ ਵੇਲੇ ਕਲਗੀਧਰ ਸੁਆਮੀ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਾਏ, ਭਾਈ ਮਨੀ ਸਿੰਘ ਸਾਹਿਬ ਜੀ ਨੇ ਸਰੂਪ ਲਿਖਣ ਦੀ ਸੇਵਾ ਕੀਤੀ ਤੇ ਬਾਬਾ ਦੀਪ ਸਿੰਘ ਜੀ ਕਲਮਾਂ ਘੜਦੇ ਨਾਲ ਸਿਆਹੀ ਬਣਾ ਕੇ ਭੇਟ ਕਰਦੇ। ਉੱਥੇ ਹੀ ਬਚਨ ਹੋਏ। ਕਲਗੀਧਰ ਜੀ ਨੇ ਜਦੋਂ ਪੰਕਤੀ ਪੜ੍ਹੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਦੋਂ ਇਹ ਪੰਕਤੀਆਂ ਹੁਣ ਵੀ ਆਪਾਂ ਪੜ੍ਹਦੇ ਆ ਨਾ, ਸਿਰ ਧਰ ਤਲੀ ਗਲੀ ਮੇਰੀ ਆਓ, ਜਿੰਨੇ ਵਿਸ਼ਵ ਭਰ ਵਿੱਚ ਗੁਰੂ ਕੇ ਸਿੱਖ ਬੈਠੇ ਨੇ, ਭਾਵੇਂ ਆਪਾਂ ਸਾਰੇ ਬੈਠੇ ਆ ਇੱਥੇ, ਕਿ ਸਾਡੇ ਨੇਤਰਾਂ ਸਾਹਮਣੇ ਬਾਬਾ ਦੀਪ ਸਿੰਘ ਦੀ ਤਸਵੀਰ ਆਉਂਦੀ ਕਿ ਨਹੀਂ ਆਉਂਦੀ? ਕਿਉਂਕਿ ਇਹ ਪੰਕਤੀ ਨਾਲ ਬਾਬਾ ਦੀਪ ਸਿੰਘ ਜੀ ਸੁੱਤੇ ਸਿੱਧ ਚੇਤੇ ਆ ਜਾਂਦੇ, ਹਾਲਾਂਕਿ ਪੰਕਤੀਆਂ ਗੁਰੂ ਨਾਨਕ ਸਾਹਿਬ ਦੀਆਂ ਨੇ। ਕਲਗੀਧਰ ਪਾਤਸ਼ਾਹ ਸੁਆਮੀ ਜੀ ਕਹਿਣ ਲੱਗੇ, ਇਹਨਾਂ ਨੇ ਪੁੱਛਿਆ ਬਾਬਾ ਜੀ ਨੇ, ਮਹਾਰਾਜ ਗੁਰੂ ਨਾਨਕ ਸਾਹਿਬ ਦੀਆਂ ਇਹ ਪੰਕਤੀਆਂ ਕਿਤੇ ਸੰਸਾਰ 'ਚ ਪੂਰਨ ਰੂਪ 'ਚ ਪ੍ਰਤੱਖ ਹੋਵਣ ਤੇ ਗੱਲ ਬਣ ਜਾਏ। ਤੇ ਕਲਗੀਧਰ ਸੁਆਮੀ ਜੀ ਕਹਿਣ ਲੱਗੇ, ਦੀਪ ਸਿੰਘ ਜੀ, ਗੁਰੂ ਨਾਨਕ ਸਾਹਿਬ ਦੇ ਇਹਨਾਂ ਬਚਨਾਂ ਨੂੰ ਪੂਰੇ ਵਿਸ਼ਵ ਭਰ ਵਿੱਚ ਤੁਸੀਂ ਪ੍ਰਗਟ ਕਰੋਗੇ, ਪ੍ਰਤੱਖ ਕਰੋਗੇ। ਤਲੀ ਤੇ ਸਿਰ ਧਰ ਕੇ ਵਿਖਾਇਆ ਧੰਨ ਬਾਬਾ ਦੀਪ ਸਿੰਘ ਸਾਹਿਬ। ਉੱਥੇ ਚਾਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਉਹ ਬਾਬਾ ਜੀ ਨੇ ਕੀਤੇ। ਇੱਕ ਸਰੂਪ ਅਰਬੀ ਭਾਸ਼ਾ 'ਚ ਲਿਖਿਆ, ਚਾਰ ਸਰੂਪ ਲਿਖ ਕੇ ਖਾਲਸੇ ਪੰਥ ਦੇ ਚਾਰੇ ਤਖਤਾਂ ਤੇ ਭੇਜੇ। damdama sahib ਰਹਿ ਕੇ ਗੁਰਸਿੱਖਾਂ ਨੂੰ ਵਿੱਦਿਆ ਪੜ੍ਹਾਈ, ਜਿੱਥੋਂ ਦਮਦਮੀ ਟਕਸਾਲ ਸੰਪਰਦਾਇ ਚੱਲਦੀ। ਜਦੋਂ ਪੰਥ ਦੀਆਂ ਬਾਰਾਂ ਮਿਸਲਾਂ ਬਣੀਆਂ ਤਾਂ ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਸਿੰਘ ਸਾਹਿਬ, ਅਕਾਲੀ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਸ਼ਹੀਦ ਬਣੇ। ਜਿਉਂਦਿਆਂ ਨੂੰ ਸ਼ਹੀਦ ਪਦਵੀ ਪ੍ਰਾਪਤ ਹੋਈ ਸੀ ਬਾਬਾ ਦੀਪ ਸਿੰਘ ਨੂੰ।
ਸਰਹੰਦ ਦੀ ਧਰਤੀ ਤੇ ਜਿਸ ਵੇਲੇ ਸੂਬੇ ਸਰਹੰਦ ਨੂੰ ਖਾਲਸੇ ਨੇ ਸੋਧਾ ਲਾਇਆ ਬਾਬਾ ਬੰਦਾ ਸਿੰਘ ਬਹਾਦਰ ਸਮੇਤ, ਉਸ ਜੰਗ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਵੀ ਹਾਜ਼ਰ ਸਨ ਔਰ ਬੁੱਢੇ ਦਲ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਵੀ ਹਾਜ਼ਰ ਸਨ। ਸ਼ਹੀਦਾਂ ਦੇ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਤੋਂ ਬਾਅਦ ਬਾਬਾ ਨੋਧ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਸ਼ਹੀਦ ਨਿਹੰਗ ਸਿੰਘ, ਜਿਨ੍ਹਾਂ ਦਾ ਸ਼ਹੀਦੀ ਸਥਾਨ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ, ਉਹ ਮਿਸਲ ਹੁਣ ਵੀ ਚੱਲਦੀ ਹੈ, ਤਰਨਾ ਦਲ ਬਾਬਾ ਬਕਾਲਾ ਸਾਹਿਬ। ਤੋ ਐਸੇ ਮਹਾਂਪੁਰਖ ਬਾਬਾ ਦੀਪ ਸਿੰਘ ਸਾਹਿਬ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਰਮੇਸ਼ਰ ਦਾ ਜਿੱਥੇ ਭਜਨ ਕੀਤਾ, ਬੰਦਗੀ ਕੀਤੀ, ਉੱਥੇ ਮਹਾਨ ਸ਼ਹਾਦਤ ਦੇ ਰੁਤਬੇ ਨੂੰ ਪ੍ਰਾਪਤ ਹੋਏ। ਮੈਂ ਇਹ ਬੇਨਤੀ ਪਹਿਲੋਂ ਵੀ ਕਈ ਵਾਰੀ ਕੀਤੀ ਹੈ ਤੇ ਇਹ ਆਮ ਸੰਗਤ ਵਿੱਚ ਇਹ ਵੀਡੀਓ ਵੀ ਬਹੁਤ ਪ੍ਰਚਲਿਤ ਹੋਈ ਹੋਵੇਗੀ, ਆਪ ਜੀ ਨੇ ਸੁਣੀ ਹੋਵੇਗੀ ਕਿ ਸ਼ਹੀਦ ਸਰੀਰਾਂ ਦੇ ਮੁਥਾਜ ਨਹੀਂ ਹੁੰਦੇ। ਜੇ ਸ਼ਹੀਦ ਸਰੀਰਾਂ ਦੇ ਮੁਥਾਜ ਹੁੰਦੇ ਤੇ ਸਿਰ ਕੱਟੇ ਜਾਣ ਤੇ ਵੀ ਕਦੇ ਬਿਨਾਂ ਸਿਰ ਤੋਂ ਧੜ ਜੰਗ ਦੇ ਮੈਦਾਨ 'ਚ ਨਹੀਂ ਲੜਿਆ ਕਰਦੇ। ਇੱਥੇ ਤਾਂ ਬਿਨਾਂ ਸੀਸ ਤੋਂ ਜੰਗ ਦੇ ਮੈਦਾਨ 'ਚ ਲੜਨ ਵਾਲੇ ਧੰਨ ਬਾਬਾ ਦੀਪ ਸਿੰਘ ਸਾਹਿਬ ਹਨ, ਜਿਨ੍ਹਾਂ ਦੀ ਖੇਡ ਇਹਨਾਂ ਸਰੀਰਾਂ ਤੋਂ ਪਰੇ ਦੀ ਹੈ, ਜੋ ਇਹਨਾਂ ਸਰੀਰਾਂ ਦੀ ਖੇਡ ਵਿੱਚ ਨਹੀਂ ਵਰਤਦੇ, ਲੀਲਾ ਹੀ ਕਰਦੇ। ਐਸੇ ਮਹਾਂਪੁਰਖ ਸ਼ਹੀਦ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਆਪ ਸਮੁੱਚੀਆਂ ਗੁਰੂ ਕੀਆਂ ਸਾਜੀਆਂ ਨਿਵਾਜੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਧੰਨਵਾਦ ਆਪ ਸਾਰੀਆਂ ਸੰਗਤਾਂ ਦਾ। ਕੋਟਾਨ ਕੋਟ ਸ਼ੁਕਰ ਜਗਤ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਔਰ ਇਸ ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਲਾਗ ਤੇ ਦੀਵਾਨ ਰਹੈ, ਗਾਵ ਤੇ ਸੁਜਾਨ ਰਹੈ, ਝੂਲ ਤੇ ਨਿਸ਼ਾਨ ਰਹੈ, ਪੰਥ ਮਹਾਰਾਜ ਕੇ। ਗੱਜ ਵੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹ।